ਪਿਛਲੇ ਕਈ ਦਿਨਾਂ ਤੋਂ ਇੱਕ ਥਾਰ ਵਾਲੀ ਕੁੜੀ ਜਿਹੜੀ ਸੋਹਣੀ ਸੁਨੱਖੀ ਆ, ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਆ, ਥਾਰ ਗੱਡੀ ਚਲਾਉਣ ਦੀ ਸ਼ੌਕੀਨ ਆ, ਬਠਿੰਡੇ ਦੀਆਂ ਸੜਕਾਂ ਤੇ ਬੁਲਟ ਮੋਟਰਸਾਈਕਲ ਚਲਾਉਂਦੀ ਆ ਤੇ ਲਗਜ਼ਰੀ ਘਰ ਦੇ ਵਿੱਚ ਆਪਣੇ ਘਰ ਦੀਆਂ ਤਸਵੀਰਾਂ, ਆਪਣੇ ਪਾਲਤੂ ਮਹਿੰਗੇ ਕੁੱਤਿਆਂ ਦੀਆਂ, ਗੁੱਟ ਤੇ ਮਹਿੰਗੀਆਂ ਘੜੀਆਂ ਸਜਾਉਂਦੀ ਆ। ਉਹ ਕੁੜੀ ਦੀਆਂ ਵੀਡੀਓ ਇੰਸਟਾਗ੍ਰਾਮ ਹੋਵੇ, YouTube ਹੋਵੇ, ਫੇਸਬੁੱਕ ਤੇ ਬਹੁਤ ਜ਼ਿਆਦਾ ਘੁੰਮ ਰਹੀਆਂ ਸੀ ਤੇ ਪਿਛਲੇ 3-4 ਦਿਨਾਂ ਤੋਂ ਉਸ ਦੇ ਉੱਤੇ ਕਈ ਸਵਾਲ ਖੜੇ ਹੋ ਰਹੇ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਨੂੰ ਬਠਿੰਡੇ ਦੇ ਵਿੱਚ ਇੱਕ ਵੱਡੇ ਆਈਪੀਐਸ ਅਫਸਰ ਵੱਲੋਂ ਰੋਕਿਆ ਗਿਆ, ਫਿਰ ਉਸ ਦੇ ਉੱਤੇ ਉਸ ਦੇ ਕੋਲੋਂ ਜਿਹੜਾ ਚਿੱਟਾ ਬਰਾਮਦ ਕੀਤਾ ਗਿਆ, ਖਬਰਾਂ ਬਾਹਰ ਆਈਆਂ ਕਿ ਉਹ ਚਿੱਟਾ ਜਿਹੜਾ ਸਿਰਸਾ ਹਰਿਆਣਾ ਤੱਕਰ ਵੇਚਦੀ ਸੀ, ਜਿਹੜੀ ਆਪਣੀ ਤਨਖਾਹ ਚੋਂ ਕੋਠੀਆਂ ਕਾਰਾਂ ਨਹੀਂ ਲੈ ਸਕਦੀ ਸੀ, ਆਪਣੀ ਆਮਦਨ ਤੋਂ ਜਿਹੜੀ ਵੱਧ ਜਾਇਦਾਦ ਬਣਾਈ ਸੀ, ਉਸ ਨੂੰ ਕਿਉਂ ਜ਼ਮਾਨਤ ਦੇ ਦਿੱਤੀ ਗਈ। ਇਸ ਕਰਕੇ ਕਈ ਸਿਆਸੀ ਜਿਹੜੇ ਲੀਡਰ ਸੀ ਉਹ ਵੀ ਉਸ ਦੇ ਉੱਤੇ ਸਵਾਲ ਉਠਾ ਰਹੇ ਸੀ ਕਿ ਇਸ ਦੀ ਪੁਸ਼ਤ ਪਨਾਹੀ ਜਾਂ ਤਾਂ ਕੋਈ ਵੱਡਾ ਰਾਜਨੀਤਿਕ ਆਗੂ ਕਰ ਰਿਹਾ ਜਾਂ ਫਿਰ ਕੋਈ ਵੱਡਾ ਪੁਲਿਸ ਦਾ ਅਫਸਰ ਇਸ ਦੀ ਪੁਸ਼ਤ ਪਨਾਹੀ ਕਰ ਰਿਹਾ, ਜਿਸ ਦੇ ਕੋਲੋਂ ਚਿੱਟਾ ਬਰਾਮਦ ਹੋਣ ਦੇ ਬਾਵਜੂਦ ਵੀ ਜਿਸ ਨੂੰ ਜਿਹੜੀ ਜ਼ਮਾਨਤ ਤੇ ਰਿਹਾ ਕੀਤਾ ਗਿਆ। ਤਰਥੱਲੀ ਤਾਂ ਉਦੋਂ ਮੱਚ ਗਈ ਜਦੋਂ ਕੈਮਰੇ ਦੇ ਸਾਹਮਣੇ ਆ ਕੇ ਇੰਟਰਵਿਊ ਦਿੰਦੀ ਹੈ ਤੇ ਲਗਾਤਾਰ ਵੰਗਾਰਦੀ ਹੈ ਕਿ ਉਸ ਦੇ ਕੋਲੋਂ ਕੁਝ ਵੀ ਬਰਾਮਦ ਨਹੀਂ ਹੋਇਆ। ਇੱਥੋਂ ਤੱਕ ਕਿ ਜਿਹੜੇ ਪੁਲਿਸ ਵਾਲਿਆਂ ਨੇ ਉਸ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੂੰ ਜਿਹੜਾ ਝੂਠਾ ਉਹ ਦੱਸ ਰਹੀ ਸੀ। ਲਗਾਤਾਰ ਉਹ ਬੇਖੌਫ ਹੋ ਕੇ ਇੰਟਰਵਿਊ ਦਿੰਦੀ ਹੈ। ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਉਸ ਦੀ ਜਾਇਦਾਦ ਖੰਗਾਲਣੀ ਸ਼ੁਰੂ ਕਰਦੀ ਆ ਤੇ ਅਹਿਮ ਖੁਲਾਸੇ ਹੋਏ। ਜਦੋਂ ਕੁੜੀ ਆਪ ਫਸਦੀ ਆ ਉਸ ਤੋਂ ਬਾਅਦ ਉਸਨੇ ਕਈ ਵੱਡੇ ਲੋਕਾਂ ਦੇ ਨਾਮ ਲਏ ਜਿਹੜੇ ਕਿ ਉਸ ਨੂੰ ਬਾਅਦ ਦੇ ਵਿੱਚ ਬਚਾਉਣ ਦੇ ਵਿੱਚ ਉਸ ਦੀ ਮਦਦ ਵੀ ਕਰ ਰਹੇ ਸੀ, ਕਿਉਂਕਿ ਪਹਿਲਾਂ ਵੀ ਇਹ ਦੱਸਿਆ ਜਾ ਰਿਹਾ ਸੀ ਕਿ ਉਸ ਕੁੜੀ ਨੇ ਕਸਟਡੀ ਦੇ ਵਿੱਚ, ਜਦੋਂ ਪੁਲਿਸ ਕਸਟਡੀ ਦੇ ਵਿੱਚ ਸੀ, ਉਦੋਂ ਵੀ ਇਹ ਗੱਲ ਆਖੀ ਸੀ ਕਿ ਜੇਕਰ ਉਸ ਨੂੰ ਕੁਝ ਹੁੰਦਾ ਤੇ ਉਹ ਇਕੱਲੀ ਨਹੀਂ ਫਸੇਗੀ, ਉਹ ਹੋਰ ਵੀ ਜਿਹੜੇ ਲੋਕਾਂ ਦਾ ਉਹ ਚਿੱਟਾ ਵੇਚਦੀ ਸੀ, ਜਿਨ੍ਹਾਂ ਨੂੰ ਹਿੱਸਾ ਪੱਤਾ ਦਿੰਦੀ ਸੀ, ਉਹਨਾਂ ਸਾਰੇ ਲੋਕਾਂ ਨੂੰ ਉਹ ਫਸਾ ਦੇਵੇਗੀ। ਤੇ ਇਸੇ ਕਰਕੇ ਉਸ ਕੁੜੀ ਨੂੰ ਜਿਹੜਾ ਜ਼ਮਾਨਤ ਤੇ ਰਿਹਾ ਕੀਤਾ ਗਿਆ, ਪੁਲਿਸ ਨੇ ਢਿੱਲ ਵਰਤੀ। ਪਰ ਜਦੋਂ ਹੀ ਇਹ ਫੇਰ ਮੀਡੀਆ ਦੇ ਵਿੱਚ ਗੱਲ ਆਉਂਦੀ ਹੈ ਤੇ ਉਹ ਵੰਗਾਰਦੀ ਹੈ ਪੁਲਿਸ ਨੂੰ, ਉਹ ਜਿਨ੍ਹਾਂ ਨੇ ਗ੍ਰਿਫਤਾਰ ਕੀਤੀ ਉਹਨਾਂ ਨੂੰ ਵੰਗਾਰਦੀ ਹੈ ਤੇ ਹੁਣ ਉਸ ਨੂੰ ਫੇਰ ਗ੍ਰਿਫਤਾਰ ਕਰ।